ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪਿੰਡ ਧਾਰੋਵਾਲੀ, ਇੱਥੇ ਜਿਹੜੀ ਸੱਕੀ ਡਰੇਨ ਆ ਬਿਲਕੁਲ ਨਾਲ ਲੰਘਦੀ ਆ, ਜਿਸ ਦੀ ਕਿ ਪਿਛਲੇ ਸਮੇਂ ਹੜ੍ਹਾਂ ਦੇ ਵਿੱਚ ਮਾਰ ਨੀਵੇਂ ਇਲਾਕਿਆਂ ਦੇ ਵਿੱਚ ਹੋਈ, ਜਿਸ ਤਰ੍ਹਾਂ ਇੱਕ ਹਵੇਲੀਆਂ ਪਿੰਡ, ਛੋ ਹਵੇਲੀਆਂ ਕਲਾਂ, ਹਵੇਲੀਆਂ ਖੁਰਦ ਤੇ ਧਾਰੋਵਾਲੀ ਦੀ ਜ਼ਮੀਨ ਚੋਂ ਫਸਲ ਤਕਰੀਬਨ ਜਿਹੜੀ ਡੁੱਬੀ ਰਹੀ ਪੰਦਰਾਂ ਵੀਹ ਦਿਨ, ਉਹ ਬਿਲਕੁਲ ਖਤਮ ਹੋ ਗਈ।
ਅੱਜ ਜਿਹੜਾ ਉਪਰਾਲਾ ਕਿ ਕਿਹੜਾ ਕੀਤਾ?
ਇਹ ਜਿਹੜੇ ਅਹ, ਦੇਖੋ, ਅਹ, ਪੰਜਾਬੀ ਕਿਸਾਨ ਦੀ ਮਦਦ ਸਦੀ ਸਦਾ ਪੰਜਾਬੀ ਕਿਸਾਨ ਹੀ ਕਰਦਾ, ਠੀਕ ਹੈ ਜੀ। ਕੁਦਰਤੀ ਆਫਤ ਆਈ ਸੀ, ਇਹਦੇ 'ਚ ਕਿਸੇ ਦਾ ਕੋਈ ਬਲੇਮ ਨਹੀਂ ਆਪਾਂ ਕਰ ਸਕਦੇ। ਇਸ ਉਪਰਾਲੇ ਤਹਿਤ ਪਰਿਵਾਰ ਵੱਲੋਂ ਸਾਡੇ ਸਵਰਗਵਾਸੀ ਸੁਖਜਿੰਦਰ ਸਿੰਘ ਸੇਖੋਂ ਦੀ ਯਾਦ ਵਿੱਚ ਇਹ ਸੇਵਾ ਕਿਸਾਨਾਂ ਨੂੰ, ਮਾਰਜਨਲ ਕਿਸਾਨ ਜਿਹੜੇ ਦੋ ਤੋਂ ਤਿੰਨ ਏਕੜ ਜ਼ਮੀਨ ਵਾਲੇ ਆ, ਉਹਨਾਂ ਨੂੰ ਕਣਕ ਦਾ ਸਰਟੀਫਾਈਡ ਦਵਾਈ ਲੱਗਾ ਬੀਜ, ਠੀਕ ਆ ਜੀ, ਉਹ ਉਹਨਾਂ ਦੀ ਜਿੰਨੀ ਜਿੰਨੀ ਲੈਂਡ ਨੇ, ਲੈਂਡ ਹੋਲਡਿੰਗ ਆ, ਦੋ ਏਕੜ, ਤਿੰਨ ਏਕੜ ਜਾਂ ਚਾਰ ਏਕੜ, ਉਸ ਹਿਸਾਬ ਨਾਲ ਫ੍ਰੀ ਆਫ ਕਾਸਟ ਦਿੱਤਾ ਜਾ ਸਕਿਆ ਜਾ ਰਿਹਾ ਵਾ, ਤਾਂ ਜੋ ਘੱਟੋ ਘੱਟ ਉਹਨਾਂ ਦਾ ਥੋੜ੍ਹਾ ਬਹੁਤਾ ਭਾਰ ਵੰਡਾਇਆ ਜਾ ਸਕੇ।
ਕਿੰਨੇ ਕਿੱਲਿਆਂ ਦੇ ਬੀਜ ਦਿੱਤੇ ਗਏ?
ਪਚੱਤਰ ਏਕੜ ਦਾ ਬੀਜ ਇੱਥੇ ਦਿੱਤਾ ਵਾ ਜੀ, ਠੀਕ ਆ ਜੀ। ਪਹਿਲਾਂ ਅ, ਧੁੱਸੀ ਬੰਨ੍ਹ ਤੇ ਸਾਡਾ ਮੇਰਾ ਆਪਣਾ ਜੱਦੀ ਪਿੰਡ ਔਲਖ ਆ, ਉੱਥੇ ਧੁੱਸੀ ਟੁੱਟੀ ਸੀਗੀ, ਉੱਥੇ ਡੀਜ਼ਲ ਦੇ ਦੋ ਡਰਮ ਦਿੱਤੇ ਸੀਗੇ। ਤੇ ਹੋਰ ਵੀ ਇਹ ਪ੍ਰਥਾ ਸਾਡੇ ਪਰਿਵਾਰ ਵੱਲੋਂ ਸਮ ਲੰਮੇ ਸਮੇਂ ਤੋਂ ਚੱਲੀ ਆਉਂਦੀ ਆ। ਜਿਸ ਤਰ੍ਹਾਂ ਮੇਰੇ ਦਾਦਾ ਜੀ ਪਿੰਡ ਚੋਂ ਲੜਕੀ ਜਿਹੜੀ ਕੋਈ ਪੜ੍ਹਨ ਵਾਲੀ ਹੁੰਦੀ ਸੀ, ਉਹਦਾ ਸਾਰਾ ਪੜ੍ਹਾਈ ਦਾ ਖਰਚਾ ਅ, ਝੱਲਦੇ ਸੀਗੇ ਕਾਲਜ ਲੈਵਲ ਤੱਕ। ਔਰ ਮੇਰੇ ਵੱਲੋਂ ਵੀ ਮਤਲਬ ਕਦੀ ਵੀ ਸਾਡੇ ਪਰਿਵਾਰ ਵੱਲੋਂ ਕੋਈ ਖੁਸ਼ੀ ਦਾ ਸਮਾਗਮ ਹੋਵੇ ਤੇ ਸਿਰਫ ਸਮਾਜ ਸੇਵਾ ਦੇ ਕੰਮ 'ਚ ਹੀ, ਜਿਸ ਤਰ੍ਹਾਂ ਹੁਣ ਵੀ ਰੈਗੂਲਰ ਕਈ ਸਾਲਾਂ ਤੋਂ ਸਾਡੇ ਪਿੰਡ 'ਚ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਆ ਪਿੰਡ ਔਲਖ 'ਚ, ਉੱਥੇ ਲੜਕੀਆਂ ਨੂੰ, ਸਿਰਫ ਲੜਕੀਆਂ ਨੂੰ, ਤਾਂ ਕਿ ਜਿਹੜੀ ਜਨਨੀ ਆ ਉਹ ਪੜ੍ਹ ਸਕੇ ਤੇ ਆਪਣੇ ਪੈਰਾਂ 'ਤੇ ਖੜ੍ਹੀ ਹੋ ਸਕੇ, ਉਹਨੂੰ ਉਹਨਾਂ ਨੂੰ ਫੀਸ, ਕਿਤਾਬਾਂ, ਕਾਪੀਆਂ, ਵਰਦੀ, ਗਰਮੀਆਂ ਦੀ ਵਰਦੀ ਵੱਖਰੀ, ਸਰਦੀਆਂ ਦੀ ਵੱਖਰੀ ਵਰਦੀ, ਬੂਟ ਤੱਕ ਭਾਵੇਂ ਕਿ ਸਰਕਾਰ ਵੱਲੋਂ ਵੀ ਦਿੱਤੇ ਜਾਂਦੇ ਆ, ਪਰ ਸਾਡੇ ਪਰਿਵਾਰ ਵੱਲੋਂ ਵੀ ਦਿੱਤੇ ਜਾਂਦੇ ਆ। ਲੋੜ ਅਨੁਸਾਰ ਪਿੰਡ ਦੇ ਵਿੱਚ ਹੁਣ ਤੱਕ ਤੀਹ ਦੇ ਕਰੀਬ ਪੱਖੇ, ਟਿਊਬ ਲਾਈਟਾਂ ਤੇ ਹੋਰ ਈਵਨ ਬਿਜਲੀ ਜਦੋਂ ਅਸੀਂ ਦੇਣ ਜਾਂਦੇ ਹਾਂ ਪਿੰਡ ਸਕੂਲ 'ਚ ਤੇ ਟੇਪ ਰੋਲ ਤੱਕ ਆਪ ਲੈ ਕੇ ਜਾਣੇ ਜਾਂਦੇ ਹਾਂ, ਤਾਂ ਕਿ ਉੱਥੇ ਲੋੜ ਨਾ ਪਵੇ, ਉਹਨਾਂ ਨੂੰ ਪੈਸੇ ਖਰਚਣ ਦੀ ਲੋੜ ਨਾ ਪਵੇ। ਇਹ ਵੀ ਉਸ ਇੱਕ ਉਪਰਾਲੇ ਤਹਿਤ ਇਹ ਇੱਕ ਉਪਰਾਲਾ ਕੀਤਾ ਗਿਆ।
ਸਰ, ਕੀ ਦਾਨੀ ਸੱਜਣਾਂ ਨੇ, ਜਿਹੜੇ ਸੰਸਥਾ ਵਾਲੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਅ, ਜਦੋਂ ਹੜ੍ਹ ਆਇਆ ਤਕਰੀਬਨ ਬਹੁਤ ਜਨਤਾ ਉਦੋਂ ਤੁਰ ਪਈ ਮਦਦ ਕਰਨ ਦੀ, ਪੰਜਾਬੀ ਆਪਣੇ ਸੁਭਾਅ ਅਨੁਸਾਰ।
ਐਕਚੁਅਲ ਪਿਕਚਰ ਕਲੀਅਰ ਹੋਈ ਜਦੋਂ ਪਾਣੀ ਘਟਿਆ। ਹੁਣ ਇਸ ਵੇਲੇ ਕਿਸਾਨ ਨੂੰ ਲੋੜ ਵਾ, ਜਿਹੜੀਆਂ ਜ਼ਮੀਨਾਂ ਉੱਚੀਆਂ ਨੀਵੀਆਂ ਹੋ ਗਈਆਂ, ਉਹਦੇ 'ਚ ਡੀਜ਼ਲ ਦੀ, ਠੀਕ ਹੈ ਜੀ, ਬੀਜ ਦੀ, ਜਿਨ੍ਹਾਂ ਦੇ ਘਰ ਤਬਾਹ, ਮਤਲਬ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਪੈ ਗਿਆ।
ਜੀ।
ਆਮ ਤੌਰ ਤੇ ਕਿਸਾਨ ਨੇ ਬੀਜ ਭੜੋਲੇ ਵਿੱਚ ਰੱਖਿਆ ਹੁੰਦਾ, ਉਹ ਭੜੋਲਿਆਂ 'ਚ ਬੀਜ ਖਰਾਬ ਹੋ ਗਿਆ। ਬੀਜ ਦੀ, ਡੀ ਏ ਪੀ ਖਾਦ ਦੀ ਤੇ ਹੋਰ ਜੇ ਉਹਦੀ ਜ਼ਮੀਨ ਦੇ ਵਿੱਚ ਰੇਤ ਜਾਂ ਉੱਚੀ ਨੀਵੀਂ ਹੋ ਗਈ ਆ, ਤੇ ਉਹਦੇ ਲਈ ਜੇ ਉਹਦੇ ਕੋਲ ਟਰੈਕਟਰ ਹੈਗਾ ਤੇ ਉਹਨੂੰ ਸਹਾਇਤਾ ਕੀਤੀ ਜਾਵੇ। ਗਰਾਊਂਡ ਲੈਵਲ ਤੇ ਆਣ ਕੇ ਆਪ ਦਿੱਤੇ ਜਾਣ ਜੋ ਵੀ ਕਿਸਾਨ।
ਧੰਨਵਾਦ।
ਮੇਰਾ ਨਾਮ ਲਖਬੀਰ ਸਿੰਘ ਆ, ਡਿਸਟ੍ਰਿਕਟ ਗੁਰਦਾਸਪੁਰ, ਬਲਾਕ ਡੇਰਾ ਬਾਬਾ ਨਾਨਕ। ਅਸੀਂ ਹੜ੍ਹ ਪੀੜਤ ਇਲਾਕੇ ਦੇ ਵਿੱਚੋਂ ਆ। ਅੱਜ ਸਾਨੂੰ ਇੱਕ ਸੁਖਵਿੰਦਰ ਸਿੰਘ ਸੇਖੋਂ ਸਵਰਗਵਾਸੀ, ਜਿਨ੍ਹਾਂ ਦੇ ਸਾਰੇ ਪਰਿਵਾਰ ਦਾ ਸਦਕਾ ਹੜ੍ਹ ਪੀੜਤਾਂ ਵਾਸਤੇ ਜਿਹੜਾ ਵਾ ਅੱਜ ਰਾਹਤ ਸਮੱਗਰੀ ਕਣਕ ਦੇ ਬੀਜ ਦਾ ਉਪਰਾਲਾ ਕੀਤਾ ਗਿਆ, ਕਿਉਂਕਿ ਉਹ ਸਮੇਂ ਮੁਤਾਬਕ ਹੋਰ ਵੀ ਕਈ ਵਾਰੀ ਹਰ ਲੋੜ ਦੀ ਜਿਹੜੀ ਆ ਉਹ ਲੋੜ ਪੂਰੀ ਕਰਦੇ ਆ। ਅੱਜ ਵੀ ਉਹਨਾਂ ਨੇ ਇਹ ਸਾਡੇ ਵਾਸਤੇ ਜਿਹੜਾ ਉਪਰਾਲਾ ਕੀਤਾ ਵਾ, ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਆ, ਕਿਉਂਕਿ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ ਤੇ ਇਹ ਇੱਕ ਇਹਨਾਂ ਨੇ ਬਹੁਤ ਖੂਬੀਆ ਇੱਕ ਸੇਵਾ ਨਿਭਾਈ ਆ ਬਹੁਤ ਵਧੀਆ ਤਰੀਕੇ ਨਾਲ, ਕਿਉਂਕਿ ਸੇਵਾ ਜਿਹੜੀ ਆ ਇਹ ਦਸ ਗੁਣਾ ਅੱਗੇ ਹੋ ਕੇ ਮਿਲਦੀ ਆ। ਤੇ ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਸਾਡੇ ਔਖੇ ਸਮੇਂ ਵਿੱਚ ਸਾਡੀ ਆਣ ਕੇ ਬਾਂਹ ਫੜੀ ਆ। ਇਸੇ ਤਰ੍ਹਾਂ ਅੱਗੋਂ ਪਰਮਾਤਮਾ ਜਿਹੜਾ ਇਹਨਾਂ ਤੇ ਕਿਰਪਾ ਕਰਨ, ਇਸੇ ਤਰ੍ਹਾਂ ਲੋੜਵੰਦਾਂ ਦੀ ਅੱਗੇ ਤੋਂ ਵੀ ਇਹ ਜਿਹੜੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਲਖਵਿੰਦਰ ਸਿੰਘ ਜੀ ਮੇਰਾ ਨਾਮ।
ਸਰ, ਇੱਕ ਪਿੰਡ ਆਪਣਾ ਦੱਸ ਦਿਓ
ਪਿੰਡ ਧਾਰੋਵਾਲ ਹੈ ਜੀ। ਡਿਪਟੀ ਡਾਇਰੈਕਟਰ ਅਮਰਜੀਤ ਸਿੰਘ ਔਲਖ, ਇਹਨਾਂ ਦੀ ਬਦੌਲਤ ਹੜ੍ਹ ਮਾਰੇ ਇਲਾਕਿਆਂ ਵਿੱਚ ਵੀ ਵੰਡਿਆ ਗਿਆ ਵਾ ਤੇ ਵਧੀਆ ਨੇ ਵੈਰਾਈਟੀਆਂ ਦਿੱਤੀਆਂ ਨੇ ਇਹਨਾਂ ਤੇ ਬਹੁਤ ਬਹੁਤ ਇਹਨਾਂ ਦਾ।
ਜਿਹੜਾ ਅੱਜ ਉਪਰਾਲਾ ਕੀਤਾ।